16 ਸਾਲ ਦੀ ਇੱਕ ਕੁੜੀ ਜਿਸ ਨੇ ਆਤਮ ਹੱਤਿਆ ਕੀਤੀ ਹੈ। ਇੱਕ ਬਿਲਡਿੰਗ ਦੀ 13ਵੀਂ ਮੰਜ਼ਿਲ ਤੋਂ ਉਸ ਕੁੜੀ ਨੇ ਛਾਲ ਮਾਰੀ ਹੈ। 13ਵੀਂ ਮੰਜ਼ਿਲ ਤੋਂ ਛਾਲ ਮਾਰ ਕੇ ਉਸ ਕੁੜੀ ਨੇ ਸੁਸਾਈਡ ਕੀਤਾ ਹੈ। ਤਾਂ ਸੁਸਾਈਡ ਤੋਂ ਪਹਿਲਾਂ ਦੀ ਇੱਕ ਵੀਡੀਓ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋਈ ਹੈ। ਸੀਸੀਟੀਵੀ ਕੈਮਰੇ ਦੀਆਂ ਤਸਵੀਰਾਂ ਦੇ ਵਿੱਚ ਦੇਖਿਆ ਜਾ ਰਿਹਾ ਕਿ ਇਹ ਕੁੜੀ ਜਿਹੜੀ ਕਿ ਚੁੱਪ ਚਪੀਤੇ ਆਉਂਦੀ ਹੈ, ਬਿਲਡਿੰਗ ਦੀ 13ਵੀਂ ਮੰਜ਼ਿਲ ਤੇ ਪੌੜੀਆਂ ਦੇ ਰਾਹੀਂ ਚਲੇ ਜਾਂਦੀ ਹੈ ਤੇ ਬਿਨਾਂ ਕੁਝ ਸੋਚੇ 13ਵੀਂ ਮੰਜ਼ਿਲ ਤੋਂ ਛਾਲ ਮਾਰ ਦਿੰਦੀ ਹੈ। ਛਾਲ ਮਾਰ ਕੇ ਸੁਸਾਈਡ ਕਰ ਲੈਂਦੀ ਹੈ। ਤਾਂ 16 ਸਾਲ ਦੀ ਇਹ ਕੁੜੀ ਜਿਸ ਨੇ ਸੁਸਾਈਡ ਕੀਤਾ, ਸੁਸਾਈਡ ਕਰਨ ਦੇ ਕਾਰਨਾਂ ਦਾ ਹਲੇ ਤੱਕ ਕੁਝ ਪਤਾ ਜਿਹੜਾ ਉਹ ਨਹੀਂ ਲੱਗ ਸਕਿਆ। ਤਾਂ ਕਿਹਾ ਜਾ ਰਿਹਾ ਕਿ 11ਵੀਂ ਕਲਾਸ ਦੀ ਇਹ ਕੁੜੀ ਵਿਦਿਆਰਥਣ ਸੀ, ਘਰ ਤੋਂ 2 ਘੰਟੇ ਪਹਿਲਾਂ ਨਿਕਲੀ ਸੀ। ਜਦੋਂ ਘਰ ਵਾਪਸ ਨਹੀਂ ਮੁੜਦੀ, ਉਸ ਤੋਂ ਬਾਅਦ ਪਰਿਵਾਰਕ ਮੈਂਬਰਾਂ ਨੂੰ ਪਤਾ ਲੱਗਦਾ ਹੈ ਕਿ ਤੁਹਾਡੀ ਕੁੜੀ ਦੀ ਮ੍ਰਿਤਕ ਦੇਹ ਆ ਜਿਹੜੀ ਉਹ ਮਿਲੀ ਆ। ਤਾਂ ਇੱਕ ਬਿਲਡਿੰਗ ਦੀ 13ਵੀਂ ਮੰਜ਼ਿਲ ਤੋਂ ਉਸ ਕੁੜੀ ਨੇ ਛਾਲ ਮਾਰੀ ਆ। ਛਾਲ ਮਾਰ ਕੇ ਆਪਣੀ ਜੀਵਨ ਲੀਲਾ ਨੂੰ ਕੁੜੀ ਨੇ ਸਮਾਪਤ ਕੀਤਾ। ਤਾਂ ਇਮਾਨਪ੍ਰੀਤ ਕੌਰ ਵਜੋਂ ਕੁੜੀ ਦੀ ਪਛਾਣ ਹੋਈ ਹੈ। ਖਰੜ ਦੀ ਇਹ ਘਟਨਾ ਦੱਸੀ ਜਾ ਰਹੀ ਹੈ, ਜਿੱਥੇ ਇੱਕ ਸੁਸਾਇਟੀ ਦੇ ਵਿੱਚ ਇਹ ਕੁੜੀ ਜਾਂਦੀ ਹੈ। ਪਹਿਲਾਂ ਤਾਂ ਚੁੱਪ ਚਪੀਤੇ ਸੁਸਾਇਟੀ ਦੇ ਗੇਟ ਦੇ ਬਾਹਰ ਆਪਣੀ ਸਕੂਟਰੀ ਨੂੰ ਖੜੇ ਕਰ ਦਿੰਦੀ ਹੈ। ਖੜਾ ਕਰਨ ਤੋਂ ਬਾਅਦ ਸਕੂਟਰੀ ਨੂੰ ਉਸ ਤੋਂ ਬਾਅਦ ਫਿਰ ਇਹ ਅੰਦਰ ਜਾਂਦੀ ਹੈ, ਇੱਕ ਟਾਵਰ ਦੇ ਕੋਲ ਪਹੁੰਚਦੀ ਹੈ। ਟਾਵਰ ਦੇ ਉੱਤੇ ਇਹ ਕੁੜੀ ਹੈ ਜਿਹੜੀ ਉਹ ਚੁੱਪ ਚਪੀਤੇ ਆਲਾ ਦੁਆਲਾ ਦੇਖਦੀ ਹੋਈ 13ਵੀਂ ਮੰਜ਼ਿਲ ਤੇ ਚੜ ਜਾਂਦੀ ਹੈ ਤੇ ਬਿਨਾਂ ਕੁਝ ਸੋਚੇ 13ਵੀਂ ਮੰਜ਼ਿਲ ਤੋਂ ਛਾਲ ਮਾਰ ਦਿੰਦੀ ਹੈ। ਛਾਲ ਮਾਰ ਕੇ ਇਸ ਕੁੜੀ ਨੇ ਆਤਮ ਹੱਤਿਆ ਕੀਤੀ ਹੈ। ਹਲੇ ਕਾਰਨਾਂ ਦਾ ਪਤਾ ਨਹੀਂ ਲੱਗ ਸਕਿਆ ਕਿ ਕਿਹੜੇ ਕਾਰਨ ਸੀ ਕਿ ਇਸ ਕੁੜੀ ਨੇ ਆਤਮ ਹੱਤਿਆ ਕੀਤੀ ਹੈ। ਜਾਂਚ ਦਾ ਵਿਸ਼ਾ ਹੈ ਕਿ ਇਹ ਕੁੜੀ ਆਪਣੀ ਸੁਸਾਇਟੀ ਨੂੰ ਛੱਡ ਕੇ ਦੂਜੀ ਸੁਸਾਇਟੀ ਦੇ ਵਿੱਚ ਕੀ ਕਰਨ ਆਈ ਸੀ, ਕਿਉਂਕਿ ਇਹ ਕੁੜੀ ਹੈ ਜਿਹੜੀ ਜਿਸ ਸੁਸਾਇਟੀ ਦੇ ਵਿੱਚੋਂ ਇਸ ਕੁੜੀ ਨੇ ਆਤਮ ਹੱਤਿਆ ਕੀਤੀ ਹੈ, ਉਸ ਸੁਸਾਇਟੀ ਦੇ ਕੁੜੀ ਨਹੀਂ ਰਹਿਣ ਵਾਲੀ ਸੀ। ਖਰੜ ਦੀ ਹੀ ਕਿਸੇ ਹੋਰ ਸੁਸਾਇਟੀ ਦੀ ਰਹਿਣ ਵਾਲੀ ਸੀ, ਪਰ ਦੂਜੀ ਸੁਸਾਇਟੀ ਦੇ ਵਿੱਚ ਜਾ ਕੇ ਕੁੜੀ ਨੇ ਬਿਲਡਿੰਗ ਦੀ 13ਵੀਂ ਮੰਜ਼ਿਲ ਤੋਂ ਛਾਲ ਮਾਰੀ ਹੈ। ਛਾਲ ਮਾਰ ਕੇ ਆਤਮ ਹੱਤਿਆ ਕੀਤੀ ਹੈ। ਤਾਂ ਇਹ ਵੀ ਜਾਂਚ ਦਾ ਵਿਸ਼ਾ ਹੈ ਕਿ ਇਹ ਕੁੜੀ ਆਪਣੀ ਸੁਸਾਇਟੀ ਛੱਡ ਕੇ ਦੂਜੀ ਸੁਸਾਇਟੀ ਦੇ ਵਿੱਚ ਕਰਨ ਕੀ ਆਈ ਸੀ, ਕਿਉਂ ਇਸ ਕੁੜੀ ਨੇ 13ਵੀਂ ਮੰਜ਼ਿਲ ਤੇ ਜਾ ਕੇ ਛਾਲ ਮਾਰੀ। ਤਾਂ ਪਹਿਲਾਂ ਇਸ ਕੁੜੀ ਨੇ ਆਪਣੀ ਸਕੂਟਰੀ ਨੂੰ ਸੁਸਾਇਟੀ ਦੀ ਗੇਟ ਦੇ ਬਾਹਰ ਖੜਾ ਕੀਤਾ, ਉਸ ਤੋਂ ਬਾਅਦ ਸੁਸਾਇਟੀ ਦੇ ਅੰਦਰ ਗਈ, ਬਿਲਡਿੰਗ ਦੀ 13ਵੀਂ ਮੰਜ਼ਿਲ ਤੇ ਚੜੀ, 13ਵੀਂ ਮੰਜ਼ਿਲ ਤੇ ਚੜ੍ਹ ਕੇ ਬਿਨਾਂ ਕੁਝ ਸੋਚੇ ਸਮਝੇ ਛਾਲ ਮਾਰ ਦਿੱਤੀ। ਤਾਂ ਮੌਤ ਤੋਂ ਪਹਿਲਾਂ ਦੀ ਇੱਕ ਵੀਡੀਓ ਸਾਹਮਣੇ ਆਈ ਹੈ, ਜਿਸ ਦੇ ਵਿੱਚ ਦੇਖਿਆ ਜਾ ਰਿਹਾ ਕਿ ਇਹ ਕੁੜੀ ਟਾਵਰ ਦੇ ਉੱਪਰ, ਬਿਲਡਿੰਗ ਦੇ ਉੱਪਰ ਚੜ੍ਹਦੀ ਹੋਈ ਦਿਖਾਈ ਦਿੱਤੀ ਹੈ। ਘਰ ਦੇ ਕੱਪੜਿਆਂ ਦੇ ਵਿੱਚ ਹੀ ਇਹ ਕੁੜੀ ਸੀ, 11ਵੀਂ ਕਲਾਸ ਦੀ ਵਿਦਿਆਰਥਣ ਦੱਸੀ ਜਾ ਰਹੀ ਹੈ। ਇਹ ਵੀ ਕਿਹਾ ਜਾ ਰਿਹਾ ਕਿ 2 ਘੰਟੇ ਪਹਿਲਾਂ ਮਰਨ ਤੋਂ ਇਹ ਕੁੜੀ ਘਰੋਂ ਨਿਕਲੀ ਸੀ, ਪਰ ਘਰ ਜਦੋਂ ਵਾਪਸ ਨਹੀਂ ਪਰਤੀ ਤਾਂ ਉਸ ਤੋਂ ਬਾਅਦ ਪਰਿਵਾਰਕ ਮੈਂਬਰਾਂ ਨੂੰ ਇਹ ਖਬਰ ਜਾਂਦੀ ਹੈ ਕਿ ਤੁਹਾਡੀ ਕੁੜੀ ਦੀ ਮ੍ਰਿਤਕ ਦੇਹ ਮਿਲੀ ਹੈ। ਤਾਂ ਸੀਸੀਟੀਵੀ ਕੈਮਰੇ ਦੀਆਂ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ, 16 ਸਾਲ ਦੀ ਇਹ ਕੁੜੀ ਸੀ, ਇਮਾਨਪ੍ਰੀਤ ਕੌਰ ਵਜੋਂ ਇਸ ਦੀ ਪਛਾਣ ਹੋਈ। ਘਟਨਾ ਖਰੜ ਦੀ ਦੱਸੀ ਜਾ ਰਹੀ ਹੈ, ਜਿੱਥੇ ਖਰੜ ਦੀ ਇੱਕ ਸੁਸਾਇਟੀ ਦੇ ਵਿੱਚ ਇਸ ਕੁੜੀ ਨੇ ਜਾ ਕੇ ਸੁਸਾਈਡ ਕੀਤਾ, 13ਵੀਂ ਮੰਜ਼ਿਲ ਤੋਂ ਛਾਲ ਮਾਰੀ ਹੈ।